ਇਹ ਨਾ ਜਿਹੜੀ ਆਪਾਂ ਸੜਕਾਂ 'ਤੇ ਸੜਕ ਕਹਿੰਦੇ ਆ, ਰਸਤਾ ਕਹਿੰਦੇ, ਦੋ ਕਿਲੋਮੀਟਰ ਸਕੂਲ ਵੀ ਪੈਂਦਾ। ਇਹ ਆ ਇਹ ਰਾਹ ਹੈ, ਮੈਂ ਤੁਹਾਨੂੰ ਦਿਖਾਵਾਂ। ਇਹ ਇਹਨੂੰ ਆਪਾਂ ਰਸਤਾ ਕਹਿੰਦੇ ਆ ਜਿਵੇਂ ਇਹ ਦੇਖੋ ਕਿੰਨਾ ਬੁਰਾ ਹਾਲ ਹੈ ਇਹਨੂੰ ਸੜਕਾਂ ਆਪਾਂ ਜਿਹਨੂੰ ਬਰਸਾਤ 'ਚ ਇਹ ਕੋਈ ਸੜਕ ਨਹੀਂ, ਕੋਈ ਹੋਰ ਨਹੀਂ, ਬਸ ਆਹੀ ਰਾਹ ਏ। ਚਾਹੇ ਕੋਈ ਬਿਮਾਰ ਠਮਾਰ ਹੋ ਜੇ, ਚਾਹੇ ਕਿਸੇ ਬੱਚੇ ਨੇ ਆਹ ਖੇਤ 'ਚ ਵੀ ਦਿਖ ਰਿਹਾ ਵਿੱਚ ਫੇਰ ਰਾਹ ਮੋੜ ਗੱਡੀ ਮੋੜ ਰਹੀ ਹੈ ਨਾ, ਸਕੂਲ ਜਾਣਾ ਚਾਹੇ ਕਿਸੇ ਬੱਚੇ ਨੇ, ਉਹਨੇ ਵੀ ਇਸੇ ਰਾਹ ਤੋਂ ਕੋਈ ਬਿਮਾਰੀ ਠਮਾਰੀ, ਕੋਈ ਦਿੱਕਤ, ਕੋਈ ਕਸ਼ਟ, ਸਰੀਰਕ ਕਸ਼ਟ, ਵਿਆਹ ਸ਼ਾਦੀ 'ਚ ਇੱਕ ਤੁਹਾਨੂੰ ਦੱਸਿਓ, ਤੁਹਾਨੂੰ ਕੀਤੀ ਹੈਗਾ ਦੱਸ ਸ਼ੇਅਰ ਕਰਾਂਗੇ ਵੀ ਇੱਕ ਬਰਾਤ ਆਈ ਸੀ, ਮੀਂਹ ਪੈ ਗਿਆ, ਉਹ ਕੱਛਿਆਂ ਬਨੈਣਾਂ ਨਾਲ ਉਹਨਾਂ ਨੇ ਇਹਨਾਂ ਰਾਹਾਂ 'ਚੋਂ ਲੰਘ ਕੇ ਫਿਰ ਬਰਾਤ ਵਿਆਹ ਕੇ ਲੈ ਕੇ ਗਏ ਨੇ ਆਪਣੇ ਮੁੰਡੇ ਨੂੰ।
ਸਕੂਲ ਜਾਣਾ, ਵਿਆਹ ਸ਼ਾਦੀ ਤਾਂ ਹੋਈ।
ਇਹ ਸਾਰਾ ਵੀ ਮੇਰਾ ਦਿਖਾਉਣ ਦਾ ਆ ਇਹ ਰਾਹ ਏ। ਇਹ ਜਿਹੜਾ ਪਿੰਡ ਹੈ, ਅਸੀਂ ਆਏ ਸੀ ਪਿੰਡ, ਇਹ ਡਾਹਰ ਡਾਹਰ ਕਹਿੰਦੇ ਨੇ, ਜਿਵੇਂ ਗੌਰ ਗੌਰ ਕਹਿ ਦਈਏ ਆਪਾਂ। ਦਸ ਬਾਰਾਂ ਘਰ ਸੀਗੇ।
ਬੇਲਾ ਧਿਆਨੀ ਪਿੰਡ ਦਾ,
ਬੇਲਾ ਬੇਲਾ ਧਿਆਨੀ ਪਿੰਡ ਹੈ ਇਹ। ਪੰਜ ਛੇ ਪਿੰਡਾਂ ਦਾ ਇੱਕ ਸਰਪੰਚ ਹੈ ਅਤੇ ਉਹ ਵੀ ਕਹਿੰਦੇ ਸੁਣਦਾ ਨਹੀਂ ਹੈ ਸਾਡੀ, ਵੀ ਵੋਟਾਂ ਮੰਗਣ ਆ ਜਾਂਦੇ ਨੇ, ਹੋਰ ਕੋਈ ਸੁਣਦੇ ਨਹੀਂ।
ਉਹ ਵੀ ਸੁਣਦਾ ਨਹੀਂ।
ਇਹਨਾਂ ਜਿਹੜੇ ਦਸ ਘਰ ਨੇ, ਦਸ ਗਿਆਰਾਂ, ਸੱਠ ਸੱਤਰ ਜੀਅ ਨੇ, ਸਣੇ ਬੱਚੇ ਸਣੇ ਸਾਰਾ। ਅਤੇ ਇਹਨਾਂ 'ਚ ਕਹਿੰਦੇ ਵੀ ਸਾਨੂੰ ਇੱਕ ਤਾਂ ਸੜਕ ਬਣਾ ਦੇਵੇ ਸਰਕਾਰ। ਸੱਤਰ ਸੌ ਸਾਲ ਪੁਰਾਣਾ ਪਿੰਡ ਹੈ ਕਹਿੰਦੇ ਸਾਡਾ ਇਹ, ਜਿੰਨੇ ਘਰ ਨੇ, ਅਤੇ ਸੌ ਸਾਲ ਤੁਸੀਂ ਲਾ ਲਓ ਵੀ ਇਹ ਆਜ਼ਾਦੀ ਪਹੁੰਚੀ।
ਜਦ
ਇਹ ਇਹ ਰਾਹ ਨੇ ਜਿਹੜੇ ਆਪਾਂ ਕਹਿੰਦੇ ਹਿੰਦੁਸਤਾਨ ਨੇ ਵਿਸ਼ਵ ਗੁਰੂ ਬਣਨਾ ਹੈ। ਪੰਜਾਬ ਕਹਿੰਦੇ ਜੀ ਪੰਜਾਬੀ ਬੜੇ ਘੈਂਟ ਹੁੰਦੇ ਨੇ ਜੀ, ਚੱਕ ਲਓ ਪੰਜਾਬ, ਪੰਜਾਬੀਆਂ ਦੀ ਸ਼ਾਨ ਵੱਖਰੀ। ਇਹ ਇਹ ਵੀ ਇੱਕ ਸ਼ਾਨ ਹੈ ਪੰਜਾਬੀਆਂ ਦੀ ਵੀ ਜਿਹੜੇ ਅਸੀਂ ਪੰਜਾਬੀ ਬੜੇ ਅਸੀਂ ਗਾਣਿਆਂ 'ਚ ਵੀ ਬੜਕਾਂ ਮਾਰਦੇ ਆ, ਪਤਾ ਨਹੀਂ ਕੀ ਕੁਛ ਕਰਦੇ ਆ।
ਇੱਥੇ ਸਿੰਗਰ
ਇਹ ਇਹ ਕਦੇ ਜਿਹੜੇ ਪੰਜਾਬੀ ਗਾਇਕ ਨੇ, ਗੀਤਕਾਰ ਨੇ, ਭਾਈ ਇਹ ਵੀ ਰਾਹ ਦਿਖਾ ਦਿਓ, ਠੀਕ ਹੈ ਨਾ। ਬੜੇ ਬੜੇ ਤੁਸੀਂ ਟਰੱਕ ਟਰੈਲ ਟਰਾਲੇ ਦਿਖਾ ਦਿੰਦੇ ਹੋ, ਖੇਤ ਹਵੇਲੀਆਂ ਦਿਖਾ ਦਿੰਦੇ ਹੋ, ਇੱਥੇ ਵੀ ਕਦੇ ਚੱਕਰ ਮਾਰ ਜੋ ਆ ਕੇ।
ਇਹ ਵੀ ਖੇਤ ਨੇ, ਵੀ ਜੱਟ ਨੇ, ਇਹ ਵੀ ਜੱਟ ਨੇ।
ਇਹ ਵੀ ਇਹ ਵੀ ਇਹ ਵੀ ਜੱਟ ਨੇ, ਜ਼ਿਮੀਂਦਾਰ ਨੇ ਵਿਚਾਰੇ, ਇਹਨਾਂ ਦਾ ਵੀ ਹਾਲ ਚਾਲ ਪੁੱਛ ਲਓ, ਹੈ ਨਾ।
ਹਾਂ ਜੀ,
ਕਿ ਬੁਲਟਾਂ 'ਤੇ ਪਟਾਕੇ ਪਾਉਣ ਜੋਗੇ ਹੋ, ਕਹਿੰਦੇ ਘੁੰਮਣ ਘੁਮਾਉਣ ਨੂੰ ਥਾਂ ਰੱਖੀ ਹੈ, ਬੁਲਟ ਰੱਖਿਆ ਪਟਾਕੇ ਪਾਉਣ ਨੂੰ।
ਹਾਂ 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 ਇਹਨਾਂ ਦਾ
ਤੁਸੀਂ ਤੁਸੀਂ ਉਰੇ ਬੁਲਟ ਲਿਆਓ, ਤੁਹਾਡੇ ਵੀ ਪਟਾਕੇ ਪੈ ਜਾਣੇ ਹੈ। ਤੁਹਾਡਾ ਬੁਲਟ ਬੁਲਟ ਪਟਾਕੇ ਮਾਰੇ ਨਾ ਮਾਰੇ, ਤੁਹਾਡੇ ਪਟਾਕੇ ਪੈਣਗੇ ਪੱਕੇ ਤੌਰ 'ਤੇ, ਮੇਰੀ ਗਰੰਟੀ ਹੈ। ਤੇ ਇਹ ਭਾਈ ਰਾਹ, ਇਹ ਮੇਰਾ ਪਰਪਸ ਹੀ ਸੀਗਾ ਵੀ ਤੁਹਾਨੂੰ ਮੈਂ ਦਿਖਾਵਾਂ ਵੀ ਜਿਹੜੇ ਰਾਹ 'ਚ ਅੱਜ ਆਪਾਂ ਇਹ ਸਰਗੀ ਪਰਿਵਾਰ ਤੇ ਪਜਾਮੇ ਨਾਮਾ ਵੱਲੋਂ ਸਾਂਝੇ ਤੌਰ 'ਤੇ ਜਿਹੜੇ ਗਰਮ ਕੱਪੜੇ ਜਾਂ ਹੋਰ ਨਵੇਂ ਕੱਪੜੇ ਦੇਣ ਆਏ ਸੀਗੇ, ਤੇ ਸੋਚਿਆ ਵੀ ਆਪੇ ਜਾ ਕੇ ਦੇ ਕੇ ਆਈਏ, ਵੀ ਆਏਂ ਨਹੀਂ ਹੈ ਵੀ ਕਿ ਸੰਸਥਾ ਨੂੰ ਦੇਤੇ, ਕਿਤੇ ਉਹ ਦੇਤੇ, ਦਿਆਓ ਜੀ ਦਿਆਓ ਜੀ, ਇਕਵੰਜਾ ਹਜ਼ਾਰ ਇਕੱਠਾ ਕਰਕੇ ਦੇ ਦੇਣਾ। ਚੀਜ਼ ਆਪਣੀ ਆਪ ਦਿਓ, ਜਿਹੜੀ ਚੀਜ਼ ਉਹ ਥੋੜ੍ਹੀ ਸਿਰੇ ਅਰਥ ਲੱਗਦੀ ਜਿਹੜੀ ਆਪਣੇ ਹੱਥੀਂ ਆਪ ਚੀਜ਼ ਦੇ ਕੇ ਆਉਂਗੇ। ਤੇ ਠੀਕ ਹੈ ਜੀ, ਓਕੇ।